ਜੇ ਪ੍ਰੋਜੈਕਟ ਲਾਉਣੇ ਨੇ ਜਾਂ ਦਰਖਤ ਲਾਣੇ ਨੇ, ਇਹਨਾਂ ਕੋਲੇ ਬਥੇਰੀ ਜ਼ਮੀਨ ਪਈ ਆ, ਉੱਥੇ ਲਾ ਲੈਣਾ। 5-5, 4-400 ਕਿੱਲੇ ਦੇ ਆਪ ਮਾਲਕ ਨੇ ਭਰਾਵੋ, ਇਹਨਾਂ ਦੇ ਆਪਦੇ ਖੇਤ ਹੈਗੇ ਨੇ, ਉੱਥੇ ਕਿਉਂ ਨਹੀਂ ਲਾਉਂਦੇ? 4-5 ਹਜ਼ਾਰ ਬਾਦਲ ਦਾ, ਚਾਰ ਪੰਜ ਹੀ ਮੈਨੂੰ ਲੱਗਦਾ ਕੈਪਟਨ ਸਾਹਿਬ ਦਾ ਹੋਣਾ ਆ। ਹੁਣ ਮਹਾਰਾਜਾ ਛੋਟਾ ਸਤੌਜ ਵਾਲੇ ਕੋਲ ਵੀ ਇੰਨੀ ਹੋ ਗਿਆ ਹੋਊਗਾ। ਕਿਉਂ, ਇਹਨਾਂ ਦੇ ਖੂਨ ਪਸੀਨੇ ਦੀ ਕਮਾਈ ਤਾਂ ਹੈ ਨਹੀਂ ਭਰਾਵੋ ਇਹਨਾਂ ਦੀ। ਇਹ ਤਾਂ ਠੱਗੀਆਂ ਦੇ ਜਾਲ ਨੇ ਭਰਾਵੋ। ਲੋਕਾਂ ਨੂੰ ਕਹਿੰਦੇ ਅਸੀਂ ਸੇਵਾ ਕਰਦੇ ਆਂ, ਪਰ ਸਭ ਤੋਂ ਵੱਡਾ ਲੁੱਟ ਦਾ ਸੈਂਟਰ ਇਹ ਰਾਜਨੀਤੀ ਹੈ ਭਰਾਵੋ, ਜਿਹਦੇ ਅੰਦਰ ਹਲਕੇ ਦੇ SHO, deputy, ਤਹਿਸੀਲਦਾਰ, SDM, ਸਾਰਿਆਂ ਤੇ ਇਹ ਇੱਕ ਹਲਕੇ ਦਾ MLA ਕਾਬਜ਼ ਹੁੰਦਾ ਹੈ ਭਰਾਵੋ। ਕਿੰਨੇ ਵਜੇ ਰਜਿਸਟਰੀਆਂ ਸ਼ੁਰੂ ਹੋਣੀਆਂ ਨੇ, ਕਿਹਨੇ ਕਰਨੀਆਂ ਨੇ, ਕੀਹਤੋਂ ਕਿੰਨੇ ਪੈਸੇ ਲੈਣੇ ਨੇ, ਸ਼ਾਮ ਨੂੰ ਇਹ ਹਿਸਾਬ ਕਿਤਾਬ ਹੁੰਦੇ ਨੇ ਭਰਾਵੋ। ਇਹਨਾਂ ਦੇ ਬਣਦੇ ਹਿੱਸੇ ਇਹਨਾਂ ਦੇ ਦਫ਼ਤਰਾਂ 'ਚ ਆ ਜਾਂਦੇ ਨੇ। ਆਮ ਬੰਦਿਆਂ ਨਾਲ ਇਹ ਗੱਲ ਕਰਨੀ ਠੀਕ ਨਹੀਂ ਸਮਝਦੇ। ਹੁਣ ਤਾਂ ਲੌ ਲਸ਼ਕਰ ਇੰਨਾ ਹੋ ਗਿਆ ਭਰਾਵੋ ਕਿ 10-10 ਗੱਡੀਆਂ ਇਹਨਾਂ ਦੇ ਮਗਰ ਮੂਹਰੇ ਫਿਰਦੀਆਂ ਨੇ ਤੁਰੀਆਂ। ਪਿਛਲੇ ਦਿਨੀਂ ਉਰੇ ਆਇਆ ਸੀ, ਦੇਖਿਆ ਹੋਣਾ ਤੁਸੀਂ, ਸਾਰੇ ਬਾਜ਼ਾਰ ਦੀ ਰੋਟੀ ਖਾਣੀ ਦੁੱਭਰ ਕਰਤੀ। ਸਬਜ਼ੀ ਮੰਡੀ ਸਾਰਾ ਦਿਨ ਬੰਦ ਰਹੀ ਹੈ ਭਰਾਵੋ। ਇਸ ਮੰਡੀ ਦੇ ਵਿੱਚ ਕਿਸੇ ਨੂੰ ਵੜਨ ਨਹੀਂ ਦਿੱਤਾ। ਸਿਰਫ ਦੋ ਹੀ ਆਪਸ਼ਨਾਂ ਤੀਆਂ, ਜਾਂ ਚੂੜਾ ਪਾਇਆ ਹੋਵੇ ਜਾਂ ਛੇਹਰਾ ਬੰਨ੍ਹਿਆ ਹੋਵੇ। ਕਹਿੰਦੇ ਦਾਣਾ ਮੰਡੀ ਵੀ ਤੀ, ਉਹੀ ਬੰਦਾ ਲੰਘ ਸਕਦਾ ਹੈ। ਭਰਾਵੋ, ਇੰਨੀ ਸਖਤਾਈ ਕਰਕੇ ਜੇ ਤੁਸੀਂ ਨੇਕੀ ਦੇ ਕੰਮ ਕਰਦੇ ਹੋ।